ਜੀ ਆਪਣੇ ਕੋਲੇ ਆ ਗਾਂ ਵਿਕਾਊ ਆ, ਤਾਜੀ ਸੂਈ ਆ, ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ, ਵਗਰ ਰਹਿੰਦੇ ਆ। ਵੱਛੀ ਆ ਮਿੱਤਰੋ, ਕਾਲੇ ਕੰਨਾਂ ਵਾਲੀ ਚੱਟੀ। ਦੇਖੋ ਬੈਠੇ ਜੇ ਗੋਲੋ ਮੋਲੋ ਜੀ, ਬਾਹਲੀ ਸੋਹਣੀ ਜੀ ਆ ਜਮਾਂ ਹੀ। ਸੱਚੀ ਦੱਸਾਂ ਯਾਰ, ਮੋਹ ਬੜਾ ਕਰਦੀ ਆ ਵਾ, ਗੋਲੋ ਮੋਲੋ ਜੀ ਆ। ਤੇ ਇਹਨੂੰ ਬਈ ਚੌਥਾ ਪੰਜਵਾਂ ਦਿਨ ਅੱਜ ਸੂਈ ਨੂੰ ਆ ਤੇ ਠੰਡੀ ਸੀਲ ਬਾਈ ਯਾਰ। ਜਿਹੜੇ ਮਾਤਾ ਮਾਵਾਂ ਭੈਣਾਂ ਨੇ ਗਾਂ ਚੋਣੀ ਆ ਨਾ, ਜਾਂ ਬਜ਼ੁਰਗ ਬੰਦੇ ਨੇ ਚੋਣੀ ਆ, ਤੇ ਆਪਾਂ ਵਾਅਦਾ ਕਰਦੇ ਆ ਵੀ ਗਾਂ ਨੂੰ ਲੱਤ ਚੱਕਣ ਦਾ ਵੀ ਕਰਮ ਵਾਲੀ ਨੂੰ ਵੱਲ ਨਹੀਂ, ਥਣ ਬਹੁਤ ਚੰਗਾ। ਹੁਣ ਤਾਂ ਚੋਈ ਦੀ ਵੀਡੀਓ ਬਣਾ ਰਿਹਾ ਮੈਂ, ਉਸ ਹਿਸਾਬ ਤੇ ਜੱਜਮੈਂਟ ਜੀ ਕਰਾ ਦੇਣਾ ਤੁਹਾਨੂੰ। ਤੇ ਵੱਛੀ ਇਹਦੇ ਮਗਰ, ਦਸ ਗਿਆਰਾਂ ਕਿਲੋ ਬੋਲਾ ਵਾ, ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਡੁੱਲਾ ਦੇਈ ਜਾਊਗੀ ਇਹ। ਮੈਂ ਬਾਹਲਾ ਨਹੀਂ ਕਹਿੰਦਾ, ਜੇ ਦੁੱਧ ਚੋ ਕੇ ਵੀ ਲੈਣੀ ਹੋਈ ਆਪਣੇ ਨਾਲ ਸਾਈ ਕਰ ਲਾ ਵੀ ਆਪਾਂ ਪੰਜਾਂ ਚਾਰਾਂ ਦਿਨਾਂ ਤੀਕ, ਕਿਉਂਕਿ ਆਪਾਂ ਇਹਨੂੰ ਹਜੇ ਕਿਲੋ ਚੋਕਰ ਹੀ ਪਾਈਦਾ, ਹੋਰ ਨਹੀਂ ਕੋਈ ਪਾਉਂਦਾ ਮੈਂ। ਤਾਜੀ ਸੂਈ ਮੇਰੀ ਆਦਤ ਆ, ਹਫਤਾ ਅੱਠ ਦਿਨ ਨਹੀਂ ਕੁਝ ਪਾਉਂਦਾ ਹੁੰਦਾ ਮੈਂ ਤਾਜ਼ੇ ਸੂਏ ਪਸ਼ੂ ਨੂੰ। ਤੇ ਕਰ ਲਿਓ ਬਾਕੀ ਗੱਲਬਾਤ ਤੁਸੀਂ ਬਾਈ ਨਾਲ, ਨੰਬਰ ਮੈਂ ਆਪਦਾ ਸਕਰੀਨ ਦੇ ਉੱਤੇ ਲਾਇਆ, ਆਪਣੇ ਘਰੇ ਖੜੀ ਆ। ਬਾਕੀ ਤੁਸੀਂ ਬਾਈ ਮੇਰੇ ਨਾਲ ਰਾਬਤਾ ਕਰੋ ਚੁਰਾਸੀ ਦੋ ਸਤੱਤਰ ਪੰਜਾਹ ਸੱਤ ਚੌਵੀ।